ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਠੱਠੀਆਂ ਮਹੰਤ। ਵੀਰ ਕੋਲ ਇੱਕ ਮੱਝ ਵਿਕਾਊ ਆ ਜੀ, ਠੀਕ ਹੈ ਜੀ, ਨੀਲੀ ਰਾਵੀ ਨਸਲ ਦੀ। ਤੇ ਅੱਜ ਤਰੀਕ ਹੈਗੀ ਹੈ ਜੀ ਅੱਠ ਜੂਨ ਦੋ ਹਜ਼ਾਰ ਪੱਚੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ ਤੇ ਲੈਨੇ ਆ ਇਹਦੀ ਜਾਣਕਾਰੀ। ਹੋਰ ਜੀ ਵੀਰ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਭਰਾ, ਵਧੀਆ ਜੀ।
ਕੀ ਗੱਲ ਹੈ, ਮਾਲ ਦੀ ਕਮੀ ਹੋ ਗਈ ਆ?
ਨਹੀਂ ਨਹੀਂ, ਮਾਲ ਬਾਬੇ ਦੀ ਕਿਰਪਾ ਵਾ।
ਹਾਂਜੀ।
ਹਾਂਜੀ ਹਾਂਜੀ, ਉਂਝ ਹੀ ਵਿਕੀ ਜਾਂਦਾ ਯਾਰ, ਵੀਡੀਓ ਸਮਝ ਨਹੀਂ ਦਿੰਦੇ ਲੋਕ, ਉਹ ਵੀ ਮੱਝ ਵਿਕੀ ਹੋਵੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ,
ਤੇ ਦਈਏ ਜਾਣਕਾਰੀ ਫਿਰ ਇਹਦੀ?
ਆਪਾਂ ਨੂੰ ਪਤਾ ਵਧੀਆ ਪਾਈਦਾ ਵਾ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਹਾਂਜੀ ਹਾਂਜੀ, ਇਹ ਗੱਬਣਾ ਸ਼ਾਹ ਜੀ ਮੱਝ, ਗੱਬਣਾ ਨੀਲੀ ਦੀ ਜੀ।
ਤੇ ਦਈਏ ਜਾਣਕਾਰੀ? ਹਾਂਜੀ, ਨੀਲੀ ਦੀ ਗੱਬਣ ਆ ਜੀ।
ਹਾਂਜੀ ਹਾਂਜੀ
ਤੇ ਕਿੰਨਵਾਂ ਸੂਆ?
ਵੀਰ ਜੀ, ਇਹ ਪਹਿਲਾਂ ਨਾ ਦੂਜੇ ਸੂਏ ਗਾਂ ਦੀ ਸੂਣਾ ਇਹਨੇ, ਪਹਿਲਾਂ ਇਹਨੇ ਬਾਰਾਂ ਕਿਲੋ ਦੁੱਧ ਕੱਢਿਆ ਪਹਿਲਾਂ ਨੇ।
ਬਾਰਾਂ ਕੁ ਕਿਲੋ ਦੁੱਧ ਕੱਢਿਆ ਏ।
ਵੀਰ ਜੀ ਬਿੰਡੀ ਦਾ ਚੱਡਾ ਵੇਖੋ, ਠੰਡੀ ਧੀਰੀ ਵੀ ਜੀ, ਭਾਵੇਂ ਜਵਾਕ ਪਈ ਜਾਵੇ ਕੋਈ ਚੱਕਰ ਹੀ ਨਹੀਂ।
ਲਓ ਜੀ,
ਦਿਨ ਵਿੱਚ ਜੀ ਪੰਜ ਰਹਿੰਦੇ ਨੇ ਗਿਣਤੀ ਦੇ ਸੂਣ ਵਾਲੀ, ਛੇ।
ਪੰਜ ਦਿਨ ਸੂਣ ਦੇ ਵਿੱਚ।
ਵੇਖੋ ਵੀਰ ਜੀ ਬਟਨ ਵਾਲਾ ਚੱਡਾ ਜੋ
ਵਿਖਾਵਾਂ ਤੋਰ ਕੇ ਕਰੀਏ ਇਹਨੂੰ ਬਾਹਰ।
ਲਗਨ ਮਾਰੀਏ ਬਸ ਕੱਟ ਨਹੀਂ ਹੈਗਾ, ਬਾਕੀ ਸਾਰੀ ਨੀਲੀ ਦੀ ਮੱਝ।
ਲਓ ਜੀ, ਕਰੋ ਟਿਕ ਮਾਰਕ ਚੈੱਕ। ਖਲੋਰ ਖਿਲਾਰ ਲਓ ਵੀਰ ਜੀ, ਇੱਥੇ ਰੋਕ ਲਓ ਇਹਨੂੰ। ਲਓ ਜੀ,
ਭਾਵੇਂ ਨਿੱਧਰੇ ਰੱਸਾ ਸੁੱਟ ਕੇ ਸੂਈ ਆ ਸ਼ਾਹ, ਇਹੋ ਜਿਹੀ ਕਰਮ ਵਾਲੀ ਮੱਝ।
ਤੇ ਦਿਓ ਜਾਣਕਾਰੀ ਦੁਬਾਰਾ ਤੋਂ ਇਹਦੀ।
ਵੀਰ ਜੀ ਇਹ ਦੂਜੇ ਸੂਏ ਵਾਲੀ ਗਾਂ ਸੂਣ ਵਾਲੀ ਹੈ ਜੀ, ਪੰਜ ਛੇ ਦਿਨ ਰਹਿੰਦੇ ਵੀਰ ਜੀ ਸੂਣ ਚ।
ਦੂਜੇ ਸੂਏ ਲਈ ਗਾਂ ਸੂਣ ਵਾਲੀ ਹੈ। ਠੀਕ ਹੈ ਜੀ,
ਵੀਰ ਜੀ ਠੰਡੀ ਧੀਰੀ ਵੇਖੋ ਕਰਮ ਵਾਲੀ, ਐਦਾਂ ਬਿੜਨ ਵਾਲਾ ਚੱਡਾ ਵੇਖੋ ਵੀਰ ਜੀ, ਵੇਖੋ ਬਹੁਤ ਬੰਦੀ ਠੰਦੀ ਵੀਰ ਜੀ, ਘਰੋਂ ਮੱਝ ਵੋਟਾਂ ਦੇ ਵੀਰ ਜੀ, ਬਹੁਤ ਜ਼ਿਆਦੀ ਬੰਦੀ ਠੰਦੀ ਆ ਵੀਰ ਜੀ।
ਹਾਂਜੀ। ਲਓ ਜੀ, ਕਰੋ ਚੈੱਕ। ਪੂਰੀ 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 ਹੈਗੇ। ਤੇ ਪਿਛਲੇ ਸੂਏ ਦਾ ਕੋਈ ਰਿਕਾਰਡ ਰਿਕੂਡ?
ਬਾਰਾਂ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ ਵਿੱਚ ਪਹਿਲਾਂ ਨੇ ਵੀ, ਦੂਜੇ ਲਈ ਗਾਂ ਗੱਭ ਹੈ ਜੀ।
ਪਿਛਲੇ ਸੂਏ ਇਹਨੇ ਬਾਰਾਂ ਕਿਲੋ ਦੁੱਧ ਦਿੱਤਾ। ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਚੈੱਕ।
ਵੀਰੇ ਚੱਡਾ ਵਿਖਾ ਮੇਰਾ ਵੀਰ, ਬਟਨ ਵਾਲਾ ਚੱਡਾ ਇਹਦਾ ਐ ਨਜ਼ਰੇ ਭਾਵੇਂ ਰੱਸਾ, ਮੈਂ ਨਾ ਵੀਰ ਇੱਧਰ ਵੇਖ ਲੈਣੇ ਜੇ ਕਰਮਾਂ ਦੀ ਰੱਸਾ ਵੀ ਨਾ ਪਾ ਭਾਵੇਂ,
ਵੇਖੋ ਉਦਾਂ ਹੀ ਖਲੋਤੀ ਐ, ਪੂਰੀ ਸੀਲ ਸਲੱਗ ਨਾ ਜੀ। ਆ ਪੂਰੀ ਕੇ ਪੂਰੀ ਟੌਰ ਨਾਲ ਖਲੋਤੀ ਐ।
ਮੈਂ ਨਾ ਪੂਰਾ ਮਤਲਬ ਤੋਂ ਬੇਇੱਜ਼ਤੀ ਨਾ ਕਰਾਣੀ ਹੁਣ
ਲਓ ਜੀ, ਥਾਂ ਥੁਣ ਕਿਵੇਂ ਵੀਰ ਜੀ?
ਵੀਰ ਜੀ। ਬਿਲਕੁਲ ਓਕੇ ਵੀਰ ਜੀ, ਇਹ ਗੁੰਦਾ ਆਉਂਦਾ ਹੀ ਆ।
ਓਕੇ ਆ ਜੀ।
ਹਾਂਜੀ
ਲਓ ਜੀ, ਕਰੋ ਚੈੱਕ। ਘੁਮਾ ਦਿਓ, ਦਿਓ ਗੇੜਾ ਇੱਕ ਇਹਨੂੰ।
ਇਹ ਥਣ ਥੁਣ ਬਹੁਤ ਵੇਖੋ, ਬਹੁਤ ਚੰਗਾ ਵੀਰ ਜੀ।
ਹਾਂਜੀ, ਲੈ ਜਾਓ ਅੰਦਰ ਨੂੰ ਵੀਰ ਜੀ। ਪੂਰੀ ਐ ਬੰਦੀ ਠਾਂਦੀ ਐ ਨਾ ਜੀ।
ਮੈਂ ਨਾ ਵੀਰ ਜੀ ਪੂਰਾ ਪੂਰਾ
ਲਓ ਦੋਸਤੋ, ਦੂਸਰਾ ਸੂਆ ਸੂਣਾ ਹੈ, ਨੀਲੀ ਰਾਵੀ ਨਸਲ ਦੀ ਮੱਝ ਹੈ ਜੀ। ਤੇ ਦੱਸੋ ਜੀ ਫਿਰ ਰੇਟ ਵੀਰ ਜੀ।
ਮੈਂ ਨਾ ਸ਼ਾਹੀ ਦੇ ਦੀ ਇੱਕ ਪੰਜੀ ਦੀ ਤੇ ਨਹੀਂ
ਆਪਾਂ ਇੱਕੋ ਹਾਂ ਵਾਲਾ ਰੇਟ ਕਰਨਾ ਜੇ।
ਵੀਰ ਜੀ, ਪੰਦਰਾਂ ਨਹੀਂ ਕੋਈ ਵੀਹ ਨਹੀਂ ਕੋਈ ਪੰਦਰਾਂ ਨਹੀਂ ਕੋਈ ਦਸ ਨਹੀਂ, ਇੱਕ ਪੰਜ ਚੋਂ ਵੀਰ ਜੀ ਮਾਨਤਾਨ ਕਰਦਾ।
ਹਾਂਜੀ, ਇੱਕ ਪੰਜ ਦੇ ਵਿੱਚ ਮਾਨਤਾਨ।
ਹਾਂਜੀ
ਠੀਕ ਹੈ ਜੀ, ਤੇ ਲੋਕੇਸ਼ਨ ਤੇ ਨੰਬਰ ਦੱਸ ਦਿਓ ਜੀ।
ਵੀਰ ਜੀ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, ਨੌਸ਼ਹਿਰੇ ਦੇ ਸਰਹਾਲੀ ਦੇ ਵਿੱਚ ਪੈਂਦਾ ਠੱਠੀਆਂ ਮਹੰਤਾਂ ਜੀ।
ਠੀਕ ਠੀਕ ਹੈ ਜੀ।
ਹਾਂਜੀ, ਤਰਨਤਾਰਨ ਅਠਾਰਾਂ ਕਿਲੋਮੀਟਰ ਆ, ਸਰਹਾਲੀ ਦੋ ਕਿਲੋਮੀਟਰ, ਨੌਸ਼ਹਿਰਾ ਤਿੰਨ ਕਿਲੋਮੀਟਰ ਆ, ਹਰੀਕੇ ਪਤਨ ਸੋਲਾਂ ਕਿਲੋਮੀਟਰ ਆ ਜੀ।
ਠੀਕ ਠੀਕ ਹੈ ਜੀ।
ਵੀਰ ਜੀ ਬਣ ਬਣ ਕਮਲੀ ਹੋ ਜਾਂਦੀ ਕਰਮ ਵਾਲੀ, ਬਣ ਬਣ ਬਟਨ ਵਾਲਾ ਚੱਡਾ ਸ਼ਾਹੀ ਬਟਨ ਵਾਲਾ ਵਿਆ, ਠੰਡੀ ਧੀਰੀ ਵੀ, ਇਹੋ ਜੀ ਗੱਲ ਕੋਈ ਨਹੀਂ ਮੱਝ
ਹਾਂਜੀ, ਆਹ ਵੇਖੋ, ਲਓ ਜੀ, ਕਰੋ ਚੈੱਕ।
ਕਰਮ ਵਾਲੀ ਵੀ ਕੱਚੀ ਕੱਚੀ ਜਿਹੜੀ ਪੰਜ ਸੱਤ ਦੇਣਾ, ਬਾਹਰ ਸੂਆ ਵੀ ਨਹੀਂ ਹੈਗਾ ਵੀਰ।
ਹਾਂਜੀ, ਉਹ ਤੇ ਗੱਲ ਹੈਗੀ ਹੈ।
ਵੀਰ ਜੀ ਬਾਰਾਂ ਤੇਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ ਇਹਦੀ ਮੱਝ ਦੀ, ਬਾਕੀ ਅਗਲੇ ਦੇ ਕਰਮ ਭਾ ਕਿਸੇ ਦੇ ਵੀਰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਵੀ ਡੇਢ ਮੰਗੀ ਨਾ ਵੀਹ ਮੰਗੀ ਨਾ ਵੀਰ, ਪੰਜ ਚੋਂ ਮਾਨਤਾਨ ਕਰ ਦਾਂਗੇ ਸ਼ਾਹ ਜੀ।
ਠੀਕ ਹੈ ਜੀ, ਇੱਕ ਪੰਜ ਦੇ ਵਿੱਚ।
ਉੜਦੀਆਂ ਵਾਲੇ ਮੁੱਲ ਕੀਤੇ ਸ਼ਾਹ। ਕਈ ਵੀਰ ਕਮੈਂਟ ਕਰਦੇ ਵੀਰ ਜੀ ਮਹਿੰਗਾ ਮਾਲ ਆ ਫਲਾਨਾ ਢੀਂਗੜਾ, ਵੀਰ ਮਾਲ ਹੈਗਾ ਹੀ ਨਹੀਂ ਬਾਹਰ।
ਓਕੇ, ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਵੀਰ ਜੀ ਪੰਜ ਛੇ ਦਿਨ ਹੋ ਗਏ ਫਿਰਦੇ ਨੂੰ, ਮਾਲ ਹੈਗਾ ਹੀ ਨਹੀਂ ਵੀਰ ਬਾਹਰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਦੋਸਤੋ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੇਂ ਨਵੇਂ ਵੀਡੀਓ ਲੈ ਕੇ ਆਵਾਂਗੇ ਜੀ। ਤੇ Thatha Dairy Farm ਦਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਵੀਰ ਜੀ।